P5N TV ਦੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਹਾਂ ਸਰਵਣ ਸਿੰਘ ਘੁਮਾਣ। ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਲਾਗੇ ਪਹਾੜੀਆਂ ਨੇ। ਪਹਿਲਾਂ ਇਹ ਡਿਸਟ੍ਰਿਕਟ ਹੁਸ਼ਿਆਰਪੁਰ ਹੋਇਆ ਕਰਦਾ ਸੀ, ਹੁਣ ਨਵਾਂ ਸ਼ਹਿਰ ਹੈ। ਮੇਰੇ ਦੋਸਤ ਮੇਰੇ ਨਾਲ ਨੇ। ਆਪਾਂ ਖੂਬਸੂਰਤ ਪਹਾੜੀਆਂ ਦੇ ਤੋਂ 2-3 ਕਿਲੋਮੀਟਰ ਪਿੱਛੇ ਖੜ੍ਹੇ ਹਾਂ, ਜਿੱਥੇ ਤੁਸੀਂ ਮੇਰੇ ਬੈਕ ਸਾਈਡ ਤੇ ਦੇਖ ਸਕਦੇ ਹੋ ਕਿ ਕਿੰਨਾ ਖੂਬਸੂਰਤ ਅਨਮੋਲ ਦ੍ਰਿਸ਼ ਆ, ਜਿਹੜਾ ਕਿ ਕਲੈਰਿਟੀ ਨਾਲ ਮੈਂ ਕਹਿ ਸਕਦਾ ਕਿ ਇੱਥੋਂ 7 ਤੋਂ 8 ਕਿਲੋਮੀਟਰ ਜਿਹੜਾ ਨਾ, ਉਹ ਕਲੀਅਰ ਨੰਗੀਆਂ ਅੱਖਾਂ ਨਾਲ ਵੇਖਿਆ ਜਾ ਸਕਦਾ। ਔਰ ਜੇ ਆਪਾਂ ਬਟਾਲਾ, ਮਾਝਾ, ਮਾਲਵਾ, ਮਾਝੇ ਦੀ ਗੱਲ ਕਰਦੇ ਹਾਂ ਜਾਂ ਫਿਰ ਮਾਲਵੇ ਦੀ ਗੱਲ ਕਰਦੇ ਹਾਂ ਜਾਂ ਫਿਰ ਦੁਆਬੇ ਦੀ ਗੱਲ ਕਰਦੇ ਹਾਂ, ਆਉਂਦਾ ਤੇ ਉਹਨਾਂ ਵਿੱਚ ਹੀ ਆ, ਲੇਕਿਨ ਇੱਥੇ ਵਸੋਂ ਦੂਰ ਦੂਰ ਆ। ਔਰ ਵਸੋਂ ਦੂਰ ਦੂਰ ਹੋਣ ਦੇ ਨਾਲ ਜੰਗਲ ਜਿਹੜਾ ਉਹ ਲਗਭਗ ਕਈ ਕਿਲੋਮੀਟਰਾਂ ਦੇ ਵਿੱਚ ਫੈਲਿਆ ਹੋਇਆ। ਤੇ ਜੇ ਮੈਂ ਗੱਲ ਕਰਾਂ ਤੇ ਇੱਥੋਂ ਮਹਿਜ਼ 5-6 ਕਿਲੋਮੀਟਰ ਦੀ ਦੂਰੀ ਦੇ ਉੱਤੇ ਹਿਮਾਚਲ ਪ੍ਰਦੇਸ਼ ਜਿਹੜਾ ਉਹ ਸ਼ੁਰੂ ਹੋ ਜਾਂਦਾ। ਮੈਨੂੰ ਇੱਥੇ ਆ ਕੇ ਬੜਾ ਸਕੂਨ ਮਿਲਦਾ। ਮੈਂ ਆਪਣੇ ਦੋਸਤ ਨੂੰ ਕਹਾਂਗਾ ਕਿ ਉਹ ਜ਼ਰੂਰ ਦਿਖਾਉਣ ਕਿ ਇੱਕ ਨਿੱਕਾ ਜਿਹਾ ਸ਼ੈੱਡ ਅਸੀਂ ਬਣਾਇਆ, ਆ ਕੇ ਅਕਸਰ ਹੀ ਆਪਾਂ ਇੱਥੇ ਠਹਿਰਦੇ ਹਾਂ। ਤੇ ਨਾਲ ਜੇ ਗੱਲ ਕੀਤੀ ਜਾਵੇ ਤੇ ਇੱਥੇ ਸਾਨੂੰ ਇੱਥੇ ਲੰਘਣ ਵਾਸਤੇ ਇਹਨਾਂ ਦੀ ਜ਼ਮੀਨ ਆ, ਮੇਰੇ ਦੋਸਤ ਬੜੇ ਅਜ਼ੀਜ਼ ਦੋਸਤ ਨੇ ਸੰਧੂ ਸਾਹਿਬ, ਉਹਨਾਂ ਦੀ ਜ਼ਮੀਨ ਆ। ਤੇ ਜਦੋਂ ਆਪਾਂ ਇੱਥੇ ਸ਼ੈੱਡ ਬਣਾਉਣਾ ਸ਼ੁਰੂ ਕੀਤਾ ਸੀ ਤੇ ਉਦੋਂ ਕੀ ਆ ਕਿ ਇੱਥੇ ਜੰਗਲ ਤੇ ਕਾਂਟੇ ਬਹੁਤ ਜ਼ਿਆਦਾ ਸੀ। ਮੈਂ ਹੁਣ ਆਪਣੇ ਭਰਾ ਨੂੰ ਕਹਾਂਗਾ ਕਿ ਜ਼ਰੂਰ ਦਿਖਾਇਆ ਜਾਵੇ ਉਹ ਜੰਗਲ ਜਿਹੜਾ ਆਪਾਂ JCB ਦੇ ਨਾਲ ਪਟਾ ਕੇ ਤੇ ਇਹ ਤੁਸੀਂ ਵੇਖ ਸਕਦੇ ਹੋ ਬਿਲਕੁਲ ਸਾਡਾ ਜਿਹੜਾ ਇਹ ਸ਼ੈੱਡ ਬਣਿਆ ਹੋਇਆ ਵਾ, ਇਹ ਦੋ ਮੰਜ਼ਿਲਾ ਵਾ। ਥੱਲੇ ਪਹਿਲਾਂ ਬਣਾਈ ਕਿਉਂਕਿ ਜੰਗਲੀ ਜੀਵ ਜਿਹੜੇ ਆ ਉਹ ਅਕਸਰ ਦਿਨੇ ਤੇ ਰਾਤ ਨੂੰ ਤੇ ਬਹੁਤ ਜ਼ਿਆਦਾ ਹੁੰਦੇ ਨੇ, ਉਹ ਵੇਖੇ ਜਾ ਸਕਦੇ ਆ। ਤੇ ਇੱਥੇ ਸੂਰ ਤੋਂ ਇਲਾਵਾ ਭੇੜੀਏ ਵਗੈਰਾ ਵੀ ਕਈ ਵਾਰ ਵੇਖੇ ਗਏ ਆ। ਤੇ ਅਕਸਰ ਹੀ ਮਤਲਬ ਜਿਹੜਾ ਉਸ ਚੀਜ਼ ਨੂੰ ਦੇਖਦੇ ਹੋਏ ਆਪਾਂ ਡਬਲ ਸਟੋਰੀ ਬਣਾ ਲਿਆ ਤੇ ਜਿੱਥੇ ਆਪਾਂ ਖੜ੍ਹੇ ਆ ਉਹ ਡਬਲ ਸਟੋਰੀ ਦੇ ਉੱਤੇ ਆ, ਲਗਭਗ ਆਪਾਂ 22 ਫੁੱਟ ਉੱਚੀ ਜਗ੍ਹਾ ਦੇ ਉੱਤੇ ਖੜ੍ਹੇ ਆ। ਤੇ ਮੈਂ ਕਹਾਂਗਾ ਕਿ ਛੱਤ ਵੀ ਥੋੜ੍ਹੀ ਦਿਖਾ ਦਿੱਤੀ ਜਾਵੇ ਕਿ ਕਿਸ ਤਰੀਕੇ ਦੀ ਛੱਤ ਆ। ਹਲੇ ਆਹ ਦੇਖੋ, ਹਲੇ ਫੱਟੇ ਲੱਗੇ ਹੋਏ ਆ, ਕਿੱਲ ਵਗੈਰਾ ਨਹੀਂ ਲੱਗੇ। ਇਹ ਛੱਤ ਆ ਤੇ ਅੱਗੇ ਆਪਾਂ ਵਿਹੜਾ ਬਣਾਇਆ ਹੋਇਆ। ਮੈਂ ਆਪਣੇ ਭਰਾ ਨੂੰ ਕਹਾਂਗਾ ਕਿ ਜ਼ਰੂਰ ਦਿਖਾਇਆ ਜਾਵੇ। ਵਿਹੜੇ ਤੋਂ ਬਾਅਦ ਅੱਜ ਹੀ ਥੋੜ੍ਹਾ ਸਾਡਾ ਕਲੀਅਰ ਹੋਇਆ। ਲਗਭਗ ਇਹ ਪ੍ਰੋਜੈਕਟ ਸੀ ਜਿਹੜਾ ਸਾਡਾ, ਉਹ 5-6 ਮਹੀਨੇ ਤੋਂ ਚੱਲ ਰਿਹਾ ਸੀ ਕਿ ਕਿਉਂਕਿ ਸਾਡੇ ਵੇਖਿਆ ਜਾਵੇ ਤੇ ਬਹੁਤ ਜ਼ਿਆਦਾ ਆਪਾਂ ਪ੍ਰਕਿਰਤੀ ਦੇ ਨਾਲ ਇਨਸਾਨਾਂ ਨੇ بہت زیادہ ਛੇੜਛਾੜ کیتی، جیہدے کارن اج بیماریاں دے نال نال مانسک طور تے آپاں لوک بہت پریشان ہو گئے آں۔ جے آپاں ایتھے ویکھیے تے چڑیاں، کاواں دی چہچہاہٹ، فیر اوہدے نال آپاں مور، میں محض 1 گھنٹہ پہلاں ویکھیا سی کہ ایتھوں ہرن جاندے ہوئے، تے اوہ قدرت دے نظاریاں نوں ویکھ کے انسان دا ویسے ہی جیہڑا جیون آ اوہ بدل جاندا۔ آپاں بہت سارے جنگلاں نوں اجاڑ کے تے انساناں نے گھر بنا لئے، لیکن ویکھیا جاوے تے جانور جیہڑے آ اوہناں واسطے وی گھر ہویا کردے سی۔ تے اوس جگہ دے اتے، جتھے آپاں کہندے انسانی بستی دے وچ جانور آ گئے آ، لیکن اوہ اوہناں دی کدی بستی ہویا کردی سی۔ اسیں جنگلاں نوں اجاڑ کے تے اپنے آشیانے بنا لئے۔ سو جیہڑی زمین آ ایہہ ساڈے بھرا دی، اس زمین دے وچ اسیں اکثر ہی آؤندے آں۔ تسیں ویکھ سکدے کہ دور تک جیہڑے آ اوہ جنگل آ، انسان جیہڑے آ لاگے لاگے پنڈاں دے جیہڑے آ اوہ ایدھر نہیں آؤندے۔ تے جے کسے نے ایتھے فارم بنایا وی آ، تے فارم بنا کے 50 کلے دا، 60 کلے دا فارم بنا کے تے اوہ مطلب ایتھے رہندے نہیں آ، اپنے پنڈاں دے وچ رہ رہے آ یا جتھے پچھے آ۔ تے ایتھے صرف وڈے وڈے فارم بنے ہوئے آ۔ جے ہو سکے سندھو صاحب تے وکھاؤن دی کوشش کریو کہ ایتھے انساناں دی جگہ پلر نظر آؤن گے، وائٹ کلر دے جیہڑے آ پلر نظر آؤن گے۔ ایہہ 50-50، 60-60 کلے دی جگہ دے وچ دور تک جیہڑے آ پلر آ۔ ایہہ پلر اس کر کے نہیں آ کہ کوئی نشاندہی آ، نشاندہی تے ہے ہی ہے، لیکن پلر اس واسطے آ کہ ایتھے بہت سارے جنگلی جیو جیہڑے آ اوہ فصلاں نوں برباد کر جاندے۔ فصلاں ایتھے کیہڑیاں ہونیاں، اوہ وی میں تہانوں دس دیندا کہ ایتھے ہن چندن دے درخت آ سندھو صاحب، چندن دے درخت لگے آ، اوہدے نال کیہڑے کیہڑے لگے آ؟
ਸਫੈਦਾ ਵਾ ਤੇ ਲਗਭਗ
ਸਫੈਦਾ, ਅਮਰੂਦ, ਕਿੰਨੂ ਆਪਾਂ ਦੇਖੇ ਆ, ਮਾਲਟਾ ਆਪਾਂ ਦੇਖਿਆ, ਜਿਹੜਾ ਮਾਲਟਾ ਪੰਜਾਬ ਦੇ ਵਿੱਚ ਕਦੀ ਲੱਭਦਾ ਹੀ ਨਹੀਂ। ਤੇ ਬਹੁਤ ਸਾਰੇ ਦੋਸਤਾਂ ਨੂੰ ਮੈਂ ਇਹ ਵੀ ਕਹਿਣਾ ਕਿ ਜੇ ਮਾਲਟਾ ਕਿਸੇ ਨੇ ਖਾਧਾ ਨਾ, ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ اوہدا ਕਲਰ ਕਿਹੋ ਜਿਹਾ ہوندا، کیونکہ میں اپنی ਜ਼ਿੰਦਗੀ ਦੇ ਵਿੱਚ ਸਿਰਫ ਚਾਰ ਪੰਜ ਵਾਰ ਖਾਧਾ ਵਾ۔ ਤੇ ਇੱਥੋਂ ਕੀ ਆ, ਇੰਪੋਰਟ ہوندا وا۔
ਵਿਦੇਸ਼ਾਂ ਨੂੰ ਜਾਂਦਾ ਵਾ, ਸੌਰੀ ਜੇ ਮੈਂ ਗਲਤ ਬੋਲ ਗਿਆ ਵਾਂ, ਵਿਦੇਸ਼ਾਂ ਨੂੰ ਜਾਂਦਾ ਤੇ ਐਕਸਪੋਰਟ ਹੁੰਦਾ ਵਾ, ਇੰਪੋਰਟ ਨਹੀਂ ਹੁੰਦਾ। ਉਹ ਬਹੁਤ ਸਾਰੇ ਪੌਦੇ ਇਦਾਂ ਦੇ ਨੇ ਜਿਹੜੇ ਇੱਥੇ ਲਾਏ ਗਏ ਆ, ਜਿਹੜੇ ਦੁਰਲੱਭ ਨੇ। ਤੇ ਮੈਂ ਆਪਣੇ ਦੋਸਤ ਨੂੰ ਕਹਾਂਗਾ ਜ਼ਰੂਰ ਸੰਧੂ ਸਾਹਿਬ ਇਹ ਦਿਖਾਇਆ ਜਾਵੇ, ਆਪਾਂ ਪਹਾੜ ਦੇ ਲਾਗੇ ਆ। ਪਹਾੜ ਜਿਹੜਾ ਵਾ ਕਿੰਨਾ ਖੂਬਸੂਰਤ ਨਜ਼ਾਰਾ ਵਾ। ਤੇ ਜੇ ਮੈਂ ਟਾਈਮ ਦੀ ਗੱਲ ਕਰਾਂ ਤੇ ਜੇ ਆਪਾਂ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਹੁੰਦੇ ਜਾਂ ਕਪੂਰਥਲੇ ਦੇ ਵਿੱਚ ਹੁੰਦੇ ਤੇ 5 ਵਜੇ ਦੇ ਲਾਗੇ ਜਾਗੇ ਇੰਨੀ ਧੂੜ ਪੈ ਜਾਣੀ ਸੀ, ਇੰਨਾ ਜਿਹੜਾ ਵਾਤਾਵਰਨ ਆ ਸਾਡਾ ਉਹ ਦੂਸ਼ਿਤ ਹੋ ਜਾਣਾ ਸੀ, ਕਿਉਂਕਿ ਸਾਡੇ ਪੋਲਿਊਟਡ ਬਹੁਤ ਜ਼ਿਆਦਾ ਵਾ। ਕੁਛ ਆਪਾਂ ਕਿਸਾਨਾਂ ਨੂੰ ਵੀ, ਕੁਝ ਲੋਕ ਦੋਸ਼ ਦੇ ਰਹੇ ਨੇ, ਬਹੁਤਾ ਜ਼ਿਆਦਾ ਕਿਸਾਨਾਂ ਨੂੰ ਵੀ ਮੈਂ ਦੋਸ਼ੀ ਨਹੀਂ ਮੰਨਦਾ, ਲੇਕਿਨ ਕਿਤੇ ਨਾ ਕਿਤੇ ਆਪਾਂ ਸਾਰੇ ਹੀ ਦੋਸ਼ੀ ਹਾਂ ਆਪਣੇ ਵਾਤਾਵਰਨ ਨੂੰ ਪੋਲਿਊਟਡ ਕਰਨ ਵਾਸਤੇ। ਤੇ ਜੇ ਉਹ ਹੋ ਗਿਆ ਤੇ ਅੱਜ ਸਾਡੇ ਕੋਲ ਵਿਜ਼ੀਬਿਲਟੀ ਕਿੰਨੀ ਆ? ਆਪਾਂ ਖਬਰਾਂ ਚੱਲ ਰਹੀਆਂ ਵਾ, ਕਿਤੇ ਵਿਜ਼ੀਬਿਲਟੀ ਹੈਗੀ ਆ ਜੀ 10 ਤੋਂ 15 ਮੀਟਰ ਤੱਕ ਆਪਾਂ ਵੇਖ ਸਕਦੇ ਹਾਂ। ਲੇਕਿਨ ਇੱਥੇ ਜਦੋਂ ਆਪਾਂ ਆਏ ਆਂ, ਸਾਹ ਲੈਣ ਦੇ ਵਿੱਚ ਪ੍ਰੋਬਲਮ ਕੋਈ ਨਹੀਂ ਹੈ। ਕੱਲ੍ਹ ਤੋਂ ਲੈ ਕੇ ਅੱਜ ਤੱਕ ਬਿਲਕੁਲ ਤਰੋਤਾਜ਼ਾ ਆਪਣੇ ਆਪ ਨੂੰ ਮਹਿਸੂਸ ਕਰਦੇ ਆਂ। ਤੇ ਜਿਹੜਾ ਬੰਦਾ ਮੁਸ਼ਕਲ ਨਾਲ ਹੀ ਹਰ ਬੰਦੇ ਨੂੰ ਟਾਈਮ ਦਿੰਦਾ ਸੀ ਕਿ ਯਾਰ ਤੁਸੀਂ 8 ਕੁ ਵਜੇ ਨਾਲ ਗੱਲ ਕਰਿਓ, 9 ਵਜੇ ਨਾਲ ਗੱਲ ਕਰਿਓ, ਤੇ ਉਹ ਰਿਐਲਿਟੀ ਆ, 2 ਦਿਨ ਰਹਿ ਕੇ 3:30 ਵਜੇ ਆਟੋਮੈਟਿਕ ਨਜ਼ਰ ਵੀ ਸਾਡੀ ਖੁੱਲ੍ਹ ਜਾਂਦੀ ਹੈ। ਆਪਾਂ ਜਿਹੜੇ ਪੰਛੀ ਨੇ ਉਹਨਾਂ ਦੇ ਸੁੰਦਰ ਸੁੰਦਰ ਗਾਣੇ ਜਿਹੜੇ ਆ, ਚੂੰ ਚੂੰ ਕਰਨ ਦੇ, ਉਹਨਾਂ ਦੀ ਆਵਾਜ਼ ਜਿਹੜੀ ਆ ਉਹ ਸਾਡੇ ਕੰਨਾਂ ਵਿੱਚ ਪੈਂਦੀ ਆ। ਸੋ ਦੋਸਤੋ, ਆਪਾਂ ਕਿਤੇ ਨਾ ਕਿਤੇ ਅਜਿਹਾ ਕੰਮ ਕਰੀਏ ਜਿਹਦੇ ਨਾਲ ਪਸ਼ੂ ਪੰਛੀ ਵੀ ਬਚਣ ਤੇ ਨਾਲ ਸਾਡਾ ਵਾਤਾਵਰਨ ਜਿਹੜਾ ਵਾ ਉਹ ਵੀ ਦੂਸ਼ਿਤ ਹੋਣ ਤੋਂ ਬਚ ਜਾਈਏ। ਸਾਨੂੰ ਲੋੜ ਆ ਹੁੰਬਲਾ ਮਾਰਨ ਦੀ, ਸਾਨੂੰ ਲੋੜ ਆ ਗਰੀਨਰੀ ਦੀ। ਆਪਾਂ ਬਹੁਤ ਜ਼ਿਆਦਾ ਫਸਲਾਂ ਪਿੱਛੇ ਜਿਹੜੇ ਆ ਉਹ ਨਾ ਪਈਏ ਕਿ ਇੱਕ ਪੌਦਾ ਲਾ ਤਾ ਤੇ ਸਾਡੇ 50 ਕਿਲੋ ਦਾਣੇ ਜਿਹੜੇ ਆ ਉਹ ਘੱਟ, ਇੰਨੇ ਨਹੀਂ ਘੱਟ ਹੁੰਦੇ, 5-7 ਕਿਲੋ ਘੱਟ ਹੋ ਗਏ। ਤੇ ਆਪਾਂ ਆਪਣੇ ਜਿਹੜੇ ਦਰਖਤਾਂ ਤੋਂ, ਸੌਰੀ, ਬੰਨਿਆਂ ਤੋਂ ਆ ਦਰਖਤ ਪੱਟ ਦਿੱਤੇ ਆ, ਜਿਹਦੀ ਵਜ੍ਹਾ ਕਰਕੇ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਦਾ ਸ਼ਿਕਾਰ ਹੋਣ ਡਏ ਆ। ਜੇ ਮੇਰੀ ਕਿਸੇ ਗੱਲ ਦਾ ਕਿਸੇ ਨੂੰ ਕੋਈ ਬੁਰਾ ਲੱਗਾ ਹੋਵੇ ਤੇ ਹੱਥ ਜੋੜ ਕੇ ਮੈਂ ਮਾਫੀ ਮੰਗਦਾ, ਤੇ ਜੇ ਕਿਸੇ ਨੂੰ ਵਧੀਆ ਲੱਗਾ ਹੋਵੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਦੋਸਤੋ ਕਰ ਦੇਣਾ। ਤੇ ਆਪਾਂ ਜੇ ਕੋਈ ਮੇਰਾ ਦੋਸਤ ਇਸ ਮੁਹਿੰਮ ਨਾਲ, ਮੁਹਿੰਮ ਮੇਰੀ ਨਹੀਂ ਆ, ਤੁਹਾਡੀ ਮੁਹਿੰਮ ਆ, ਜੇ ਇਸ ਮੁਹਿੰਮ ਦੇ ਵਿੱਚ ਕੋਈ ਸ਼ਾਮਲ ਕਰਨਾ ਚਾਹੁੰਦਾ, ਮੈਂ ਤੇ ਵੀਰੋ ਇੰਨਾ ਕਰ ਸਕਦਾ ਕਿ ਵੱਧ ਤੋਂ ਵੱਧ ਉੱਥੇ ਜਾ ਕੇ ਮੈਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਧੀਆ ਪਲੇਟਫਾਰਮ ਤੇ ਪਾ ਸਕਦਾ। ਤੇ ਯੋਗਦਾਨ ਦੀ ਲੋੜ ਹੋਵੇ ਤੇ ਭਰਾਵੋ ਮੈਨੂੰ ਦੱਸ ਸਕਦੇ ਹੋ, ਮੇਰੇ ਕਮੈਂਟ ਕਰਕੇ ਦੱਸ ਸਕਦੇ ਹੋ। ਮੇਰਾ ਫੋਨ ਨੰਬਰ ਆ 9876767876, ਸਰਵਣ ਸਿੰਘ ਬਟਾਲਾ। Thank you.